ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਅੱਜ ਦੇ ਜਿਹੜੇ ਅਸੀਂ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ, ਉਹ ਸੇਲ PRICE ਦੇ ਵਿੱਚ ਲੈ ਕੇ ਆਏ ਹਾਂ ਸੂਟ। ਠੀਕ ਹੈ ਜੀ। ਬਹੁਤ ਸਾਰੀਆਂ ਭੈਣਾਂ ਸਾਡੀ ਪੁੱਛਦੀਆਂ ਲੋਕੇਸ਼ਨ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ District Mansa ਬੁਢਲਾਡੇ ਤੋਂ ਬਿਲੋਂਗ ਕਰਦੇ ਹਾਂ ਜੀ। ਸਾਡੀ ਜਿਹੜੀ ਸ਼ਾਪ ਹੈ ਜੀ, ਉਹ ਹੈਗੀ ਆ Boha Road ਤੇ। ਜੇਕਰ ਤੁਸੀਂ I T I ਵੱਲੋਂ ਆ ਰਹੇ ਹੋ ਤਾਂ ਤੁਹਾਨੂੰ ਰੇਲਵੇ ਪੁਲ ਕ੍ਰਾਸ ਕਰਕੇ ਲੈਫਟ ਸਾਈਡ ਆ ਕੇ, ਠੀਕ ਹੈ ਜੀ, ਜਦੋਂ ਤੁਸੀਂ ਰੇਲਵੇ ਪੁਲ ਕ੍ਰਾਸ ਕਰ ਲਿਆ, ਪੁਲ ਦੀ ਲੈਫਟ ਸਾਈਡ ਅੰਦਰ ਨੂੰ ਆਉਣਾ। ਅੰਦਰ ਨੂੰ ਆ ਕੇ ਉੱਥੇ ਇੱਕ ਟਾਇਰਾਂ ਵਾਲੀ ਦੁਕਾਨ ਆਉਣੀ ਹੈ। ਉਸ ਦੁਕਾਨ ਦੇ ਨਾਲ ਵਾਲੀ ਜਿਹੜੀ ਗਲੀ ਹੈ ਜੀ, ਫਸਟ ਗਲੀ ਆਊਗੀ, ਉਹਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਗਲੀ ਦੇ ਮੋੜ ਤੇ ਸਾਡਾ ਪੋਸਟਰ ਲੱਗਿਆ ਹੋਇਆ, Waheguru Cloth House. ਠੀਕ ਹੈ ਜੀ। ਜੇਕਰ ਤੁਸੀਂ ਬੋਹਾ ਵੱਲੋਂ ਆ ਰਹੇ ਹੋ ਤਾਂ ਤੁਸੀਂ ਪੁਲ ਕ੍ਰਾਸ ਨਹੀਂ ਕਰਨਾ, ਤੁਸੀਂ ਰਾਈਟ ਸਾਈਡ ਆਉਣਾ। ਰਾਈਟ ਸਾਈਡ ਆ ਕੇ, ਪੁਲ ਦੀ ਰਾਈਟ ਸਾਈਡ ਆ ਕੇ ਇੱਕ ਟਾਇਰਾਂ ਵਾਲੀ ਦੁਕਾਨ ਆਊਗੀ, ਉਸ ਦੁਕਾਨ ਦੇ ਨਾਲ ਵਾਲੀ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ Waheguru Cloth House ਜੀ। ਅੱਜ ਦੀ ਜਿਹੜੀ ਸਾਡੀ ਵੀਡੀਓ ਰਹਿਣ ਵਾਲੀ ਹੈ, ਉਹ ਰਹਿਣ ਵਾਲੀ ਆ ਆਫਰ ਦੇ ਵਿੱਚ, ਸੇਲ PRICE ਦੇ ਵਿੱਚ ਅਸੀਂ ਲੈ ਕੇ ਆਏ ਹਾਂ ਸੂਟ। ਜੋ ਸਾਡੇ ਕੋਲੇ ਇੱਕ ਦੋ ਦੋ ਸੂਟ ਬਚੇ, ਅਸੀਂ ਉਹਨੂੰ ਸੇਲ PRICE ਦੇ ਵਿੱਚ ਲੈ ਕੇ ਆਏ ਹਾਂ। ਠੀਕ ਹੈ ਜੀ। ਫਸਟ ਸੂਟ ਦੇਖੋ, ਇਹ ਰੂਪਾਲੀ ਬ੍ਰਾਂਡ ਦਾ ਰਹਿਣ ਵਾਲਾ ਸੂਟ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ। ਲੁੱਕ ਦੇਖੋ ਸੂਟ ਦੀ। ਠੀਕ ਹੈ ਜੀ। ਇਹ ਵਾਲਾ ਪੇਂਟ, ਜਿੱਦਾਂ ਪੇਂਟ ਕੀਤਾ ਹੁੰਦਾ, ਐਦਾਂ ਦਾ ਸੂਟ ਹੈ ਜੀ, ਪੇਂਟ ਵਾਲਾ ਸੂਟ ਹੈ। ਇਹ ਇਹ ਵਾਲਾ ਫਲਾਵਰ ਆਉਣ ਵਾਲਾ ਘੇਰੇ ਤੇ, ਦੇਖੋ ਉੱਪਰ ਤੱਕ ਜਾ ਰਿਹਾ ਇਹ ਫਲਾਵਰ। ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ, ਬਲੈਕ ਕਲਰ ਹੈ, ਥੋੜਾ ਜਿਹਾ ਕਲਰ ਗ੍ਰੇ ਬਲੈਕ ਆ ਰਿਹਾ, ਪਰ ਬਲੈਕ ਕਲਰ 'ਚ ਹੈ ਇਹ ਵਾਲਾ ਸੂਟ। ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਇਹ ਵਾਲਾ ਫਲਾਵਰ ਆਉਣਾ ਘੇਰੇ ਤੇ, ਉੱਪਰ ਹੈਂਡ ਟੱਚ ਦਿੱਤਾ ਗਿਆ, ਦੇਖ ਸਕਦੇ ਹੋ ਹੈਂਡ ਟੱਚ ਦਿੱਤਾ ਗਿਆ। ਬੜਾ ਪਿਆਰਾ ਜਿਹਾ ਰਹਿਣ ਵਾਲਾ ਸੂਟ, ਰੂਪਾਲੀ ਬ੍ਰਾਂਡ ਦਾ ਰਹਿਣ ਵਾਲਾ ਸੂਟ ਇਹ। ਠੀਕ ਹੈ ਜੀ। ਹੈਂਡ ਟੱਚ ਦਿੱਤਾ ਗਿਆ ਸੂਟ ਨੂੰ, ਉੱਪਰ ਤੱਕ ਇਹ ਵਾਲਾ ਫਲਾਵਰ ਜਾਣਾ ਹੈ, ਦੇਖ ਸਕਦੇ ਹੋ ਤੁਸੀਂ। ਐਦਾਂ ਸੂਟ ਦੀ ਲੁੱਕ ਆਉਣ ਵਾਲੀ ਹੈ ਜੀ। ਉੱਪਰ ਨੈਕ ਪੱਟੀ ਬਣੀ ਹੋਈ ਹੈ, ਪੱਟੀ ਦੇ ਉੱਪਰ ਵੀ ਹੈਂਡ ਟੱਚ ਹੈ ਜੀ। ਨੈਕ ਪੱਟੀ ਬਣੀ ਹੋਈ ਹੈ, ਪੱਟੀ ਦੇ ਉੱਪਰ ਵੀ ਹੈਂਡ ਟੱਚ ਹੈ। ਬੜਾ ਪਿਆਰਾ ਜਿਹਾ ਰਹਿਣ ਵਾਲਾ ਸੂਟ। ਸੂਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜੀ ਲੁੱਕ ਹੈ। ਰੂਪਾਲੀ ਬ੍ਰਾਂਡ ਦਾ ਰਹਿਣ ਵਾਲਾ ਹੈ ਸੂਟ। ਇਹ ਵਾਲੀ ਆਉਣ ਵਾਲੀ ਹੈ ਬਾਜੂ। ਠੀਕ ਹੈ ਜੀ। ਇਹ ਇਹ ਵਾਲੇ ਫਲਾਵਰ ਆਉਣਗੇ ਬਾਜੂ ਦੇ, ਪਲੇਨ ਰਹੂਗੀ COTTON ਦੀ ਬਾਟਮ। ਠੀਕ ਹੈ ਜੀ। ਸੂਟ ਦੇ ਬੈਕ ਤੇ ਵੀ ਤੁਹਾਨੂੰ ਫਲਾਵਰ ਮਿਲੂਗਾ। ਇਹ ਇਹਦੀ ਬੈਕ ਹੈ ਜੀ, ਬੈਕ ਦੇ ਨੈਕ ਦੇ ਉੱਪਰ, ਇਹ ਨੈਕ ਦੇ ਨੀਚੇ ਇਹ ਵਾਲਾ ਫਲਾਵਰ ਆਉਣ ਵਾਲਾ ਹੈ। ਬੜਾ ਪਿਆਰਾ ਜਿਹਾ ਰਹਿਣ ਵਾਲਾ ਸੂਟ। ਇਹ ਵਾਲੀ ਰਹੂਗੀ ਬਲੈਕ ਇਹਦੇ ਨਾਲ ਬਾਟਮ।
ਰੂਪਾਲੀ ਬ੍ਰਾਂਡ ਦਾ ਸੂਟ ਹੈ ਜੀ, ਬੜਾ ਪਿਆਰੀ ਜਿਹੀ ਲੁੱਕ ਹੈ ਸੂਟ ਦੀ। ਦੁਪੱਟਾ ਤੁਹਾਨੂੰ ਦਿਖਾਉਣ ਲੱਗੇ ਸੂਟ ਨਾਲ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਤੇ ਦੁਪੱਟਾ ਦੇਖੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਦੁਪੱਟਾ। ਰੂਪਾਲੀ ਬ੍ਰਾਂਡ ਦਾ ਰਹਿਣ ਵਾਲਾ ਸੂਟ। ਦੇਖੋ, ਇਹ ਵਾਲਾ ਰਹੂਗਾ ਦੁਪੱਟਾ, ਪਿਓਰ ਦਾ ਦੁਪੱਟਾ ਰਹੂਗਾ ਜੀ ਪੂਰਾ, ਢਾਈ ਮੀਟਰ ਰਹਿਣ ਵਾਲੀ ਦੁਪੱਟੇ ਦੀ ਵਿਰਥ। ਠੀਕ ਹੈ ਜੀ, ਇਹ ਵਾਲਾ ਬੜਾ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ ਪਿਓਰ ਦਾ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਤੇਰਾਂ ਸੌ ਰੁਪਏ ਜੀ। ਤੇਰਾਂ ਸੌ ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸਾਡੇ ਕੋਲੋਂ ਸੂਟ ਬਾਏ ਕਰ ਸਕਦੇ ਹੋ। ਸੂਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜਿਹੀ ਲੁੱਕ ਹੈ ਤੇ ਦੁਪੱਟਾ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਬਹੁਤ ਪਿਆਰਾ ਦੁਪੱਟਾ ਹੈ, ਬੜਾ ਪਿਆਰਾ ਜਿਹਾ ਸੂਟ ਹੋਣਾ ਰੈਡੀ ਬਣ ਕੇ, ਰੂਪਾਲੀ ਬ੍ਰਾਂਡ ਦਾ ਰਹਿਣ ਵਾਲਾ ਸੂਟ। ਇਹ ਵਾਲਾ ਪਿਓਰ ਦਾ ਦੁਪੱਟਾ ਹੈ, ਪਿਓਰ ਦੇ ਦੁਪੱਟੇ ਉੱਪਰ ਵੀ ਇਦਾਂ ਦੇ ਫਲਾਵਰ ਆਉਣਗੇ, ਡਿਜ਼ਾਈਨਿੰਗ ਦੁਪੱਟਾ। ਠੀਕ ਹੈ ਜੀ, ਦੇਖ ਸਕਦੇ ਹੋ ਡਿਜ਼ਾਈਨਰ ਦੁਪੱਟਾ, ਬਹੁਤ ਪਿਆਰਾ ਸੂਟ ਰਹਿਣ ਵਾਲਾ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਹੋਰ ਮਿਲੂਗਾ ਜੀ, ਇੱਕ ਇਹ ਵਾਲਾ ਕਲਰ ਆਉਣ ਵਾਲਾ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ ਕਲਰ ਹੈ ਜੀ, ਸਕਾਈ ਬਲੂ ਕਲਰ ਹੈ, ਪੇਂਟ ਵਾਲਾ ਸੂਟ ਹੈ, ਦੇਖ ਸਕਦੇ ਹੋ ਫਲਾਵਰ ਬਣਿਆ ਹੋਇਆ। ਇਹ ਵਾਲਾ ਆਉਣਾ ਬਾਜੂ। ਠੀਕ ਹੈ ਜੀ, ਹੈਂਡ ਟੱਚ ਦਿੱਤੀ ਗਈ ਹੈ ਫਲਾਵਰ ਨੂੰ, ਹੈਂਡ ਟੱਚ ਹੈ, ਰੂਪਾਲੀ ਬ੍ਰਾਂਡ ਦਾ ਰਹਿਣ ਵਾਲਾ ਸੂਟ। ਇਹ ਨੈਕ ਉੱਪਰ ਆਊਗੀ ਨੈਕ ਪੱਟੀ। ਠੀਕ ਹੈ ਜੀ, ਨੈਕ ਪੱਟੀ ਆਉਣ ਵਾਲੀ ਹੈ। ਬੜਾ ਪਿਆਰਾ ਜਿਹਾ ਸੂਟ ਹੈ, ਦੇਖ ਸਕਦੇ ਹੋ ਇਹ ਵਾਲੀ ਲੁੱਕ ਆਉਣੀ ਹੈ ਸੂਟ ਦੀ ਐਦਾਂ ਦੀ। ਰੂਪਾਲੀ ਬ੍ਰਾਂਡ ਦਾ ਰਹਿਣ ਵਾਲਾ ਸੂਟ, ਤੁਸੀਂ ਪਿੱਕ ਦੇ ਉੱਪਰ ਦੇਖ ਸਕਦੇ ਹੋ ਰੂਪਾਲੀ। ਠੀਕ ਹੈ ਜੀ, ਐਦਾਂ ਦੀ ਲੁੱਕ ਆਉਣ ਵਾਲੀ ਹੈ ਸੂਟ ਦੀ। ਬਹੁਤ ਪਿਆਰਾ ਸੂਟ ਹੈ ਜੀ, ਸੇਲ ਪ੍ਰਾਈਸ ਦੇ ਵਿੱਚ ਲੈ ਕੇ ਆਏ ਤੁਹਾਡੇ ਤੁਹਾਡੇ ਵਾਸਤੇ ਸੂਟ। ਦੁਪੱਟਾ ਵੀ ਬੜਾ ਸ਼ਾਨਦਾਰ ਰਹਿਣ ਵਾਲਾ, ਪਿਓਰ ਦਾ ਦੁਪੱਟਾ ਰਹੂਗਾ, ਬੜਾ ਸ਼ਾਨਦਾਰ ਰਹਿਣ ਵਾਲਾ ਦੁਪੱਟਾ। ਦੇਖੋ, ਇਹ ਵਾਲਾ ਰਹੂਗਾ ਦੁਪੱਟਾ, ਬੜਾ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ, ਰੂਪਾਲੀ ਬ੍ਰਾਂਡ ਦਾ ਸੂਟ ਹੈ ਜੀ। ਠੀਕ ਹੈ ਜੀ, ਇਹ ਵਾਲਾ ਦੁਪੱਟਾ ਰਹੂਗਾ, ਦੁਪੱਟੇ ਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਪਿਓਰ ਦਾ ਦੁਪੱਟਾ, ਬੜਾ ਖੁੱਲਾ ਡੁੱਲਾ ਦੁਪੱਟਾ ਰਹਿਣ ਵਾਲਾ ਹੈ, ਡਿਜ਼ਾਈਨਰ ਜਿਹਾ ਦੁਪੱਟਾ ਜੀ। ਠੀਕ ਹੈ ਜੀ, ਡਿਜ਼ਾਈਨਰ ਦੁਪੱਟਾ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਸਾਢੇ ਤੇਰਾਂ ਸੌ ਰੁਪਏ। ਸਾਢੇ ਤੇਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਰੂਪਾਲੀ ਬ੍ਰਾਂਡ ਦਾ ਹੈਂਡ ਟੱਚ ਪੇਂਟ ਵਾਲਾ ਸੂਟ ਦੇ ਰਹੇ ਹਾਂ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਬਹੁਤ ਪਿਆਰਾ ਸੂਟ ਹੈ ਜੀ। ਠੀਕ ਹੈ ਜੀ, ਇਹ ਵਾਲੀ ਲੁੱਕ ਆਣੀ ਹੈ ਸੂਟ ਦੀ, ਦੇਖ ਸਕਦੇ ਹੋ ਤੁਸੀਂ।
ਡਿਜ਼ਾਈਨਰ ਜਿਹਾ ਸੂਟ ਹੈ ਜੀ। ਠੀਕ ਹੈ ਜੀ। ਇਸ ਤੋਂ ਅਗਲਾ ਸੂਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ। ਦੇਖੋ, ਇੱਕ ਇਹ ਵਾਲਾ ਸੂਟ ਆਊਗਾ। ਇਹ ਵਾਲਾ ਸੂਟ ਜਿਹੜਾ ਆਊਗਾ ਰਸ਼ੀਆ ਬ੍ਰਾਂਡ ਦਾ COTTON ਲਾਉਣ ਹੈ ਜੀ, ਮਸਲੀਨ ਦਾ ਵਿਦ ਦੁਪੱਟਾ ਮਿਲੂਗਾ ਤੁਹਾਨੂੰ। ਦੇਖੋ, ਰਸ਼ੀਆ ਦਾ COTTON ਲਾਉਣ ਹੈ, ਆਲ ਓਵਰ ਸੂਟ ਰਹਿਣ ਵਾਲਾ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਮਸਲੀਨ ਦਾ ਰਹਿਣ ਵਾਲਾ ਬੜਾ ਸ਼ਾਨਦਾਰ ਦੁਪੱਟਾ ਜੀ। ਮਸਲੀਨ ਦਾ ਰਹਿਣ ਵਾਲਾ ਬੜਾ ਸ਼ਾਨਦਾਰ ਦੁਪੱਟਾ। ਸਾਢੇ ਬਾਰਾਂ ਸੌ ਦੇ ਵਿੱਚ ਤੁਹਾਨੂੰ ਇਹ ਵਾਲਾ ਅਸੀਂ ਸੂਟ ਦੇ ਰਹੇ ਹਾਂ ਜੀ। ਸਾਢੇ ਬਾਰਾਂ ਸੌ ਦੇ ਵਿੱਚ ਸੇਲ PRICE ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਦੇ ਰਹੇ ਹਾਂ। ਆਹ ਵਾਲਾ ਦੁਪੱਟਾ ਰਹਿਣ ਵਾਲਾ ਮਸਲੀਨ ਦਾ, ਬੜਾ ਪਿਆਰਾ ਜਿਹਾ ਸੂਟ ਹੈ ਜੀ। ਸਾਰੇ ਜਿਹੜੇ ਸੂਟ ਰਹਿਣਗੇ ਆਫਰ ਵਿੱਚ ਰਹਿਣ ਵਾਲੇ ਹੈ ਜੀ। ਠੀਕ ਹੈ ਜੀ, ਆਫਰ ਦੇ ਵਿੱਚ ਸੂਟ ਲੈ ਕੇ ਆਏ ਹਾਂ। ਰਸ਼ੀਆ ਬ੍ਰਾਂਡ ਦਾ ਰਹੂਗਾ COTTON ਲਾਉਣ, ਮਸਲੀਨ ਦਾ ਰਹੂਗਾ ਦੁਪੱਟਾ, ਬੜਾ ਪਿਆਰਾ ਜਿਹਾ ਸੂਟ ਹੈ। ਸਾਢੇ ਬਾਰਾਂ ਸੌ ਰੁਪਏ ਤੁਹਾਨੂੰ ਦੇ ਰਹੇ ਹਾਂ ਦੀ PRICE. ਰਸ਼ੀਆ ਬ੍ਰਾਂਡ ਦਾ ਆਲ ਓਵਰ ਰਹੂਗਾ ਸੂਟ ਜੀ। ਇਸ ਤੋਂ ਅਗਲਾ ਸੂਟ ਚੈੱਕ ਕਰੋ, ਇਹ ਪ੍ਰਗਤੀ ਬ੍ਰਾਂਡ ਦਾ ਸੂਟ ਹੈ, ਪੇਂਟ ਵਾਲਾ ਸੂਟ ਹੈ ਜੀ। ਦੇਖ ਸਕਦੇ ਹੋ ਡਿਜ਼ਾਈਨ, ਇਹ ਵਾਲਾ ਘੇਰੇ ਦੇ ਉੱਪਰ ਡਿਜ਼ਾਈਨ ਆਣਾ। ਠੀਕ ਹੈ ਜੀ, ਘੇਰੇ ਦੇ ਉੱਪਰ ਡਿਜ਼ਾਈਨ ਆਉਣਾ, ਇਹ ਵਾਲੀਆਂ ਬਾਜੂ ਆਉਣ ਵਾਲੀਆਂ। ਬੈਕ ਤੇ ਫਰੰਟ ਤੁਹਾਨੂੰ ਸੇਮ ਮਿਲਣ ਵਾਲੀ ਹੈ ਜੀ, ਐਦਾਂ ਹੀ ਬੈਕ ਆਉਣ ਵਾਲੀ ਇਹਦੀ। ਬੜਾ ਪਿਆਰਾ ਜਿਹਾ ਸੂਟ ਹੈ, ਪ੍ਰਗਤੀ ਬ੍ਰਾਂਡ ਦਾ ਰਹਿਣ ਵਾਲਾ ਸੂਟ। ਦੇਖੋ ਜੀ, ਪ੍ਰਗਤੀ ਬ੍ਰਾਂਡ ਦਾ ਰਹਿਣ ਵਾਲਾ ਸੂਟ, ਪੇਂਟ ਵਾਲਾ ਸੂਟ ਹੈ ਜੀ। ਮਸਲੀਨ ਦਾ ਦੁਪੱਟਾ ਮਿਲਣ ਵਾਲਾ ਤੁਹਾਨੂੰ ਇਹ ਨਾਲ, ਮਸਲੀਨ ਦਾ ਮਿਲੂਗਾ ਦੁਪੱਟਾ। ਇਹਦੀ PRICE ਰਹਿਣ ਵਾਲੀ ਹੈ ਬਾਰਾਂ ਸੌ ਰੁਪਏ ਜੀ। ਠੀਕ ਹੈ ਜੀ, ਬਾਰਾਂ ਸੌ ਰੁਪਏ ਰਹਿਣ ਵਾਲੀ ਇਹਦੀ PRICE. ਇਹ ਵਾਲਾ ਦੁਪੱਟਾ ਆਉਣ ਵਾਲਾ, ਬੜਾ ਸ਼ਾਨਦਾਰ ਦੁਪੱਟਾ, ਪੇਂਟ ਵਾਲਾ ਦੁਪੱਟਾ ਰਹਿਣ ਵਾਲਾ। ਬਾਰਾਂ ਸੌ ਰੁਪਏ ਤੁਹਾਨੂੰ ਇਹਦੀ PRICE ਦੇ ਰਹੇ ਹਾਂ ਜੀ। ਠੀਕ ਹੈ ਜੀ, ਮਸਲੀਨ ਦਾ ਦੁਪੱਟਾ ਰਹੂਗਾ, ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ। ਦੇਖੋ ਜੀ, ਇਹ ਪੇਂਟ ਵਾਲਾ ਐਦਾਂ ਹੀ ਦੁਪੱਟਾ ਰਹਿਣ ਵਾਲਾ ਵਿਦ ਮਸਲੀਨ ਦਾ। ਲੁੱਕ ਬਹੁਤ ਸੋਹਣੀ ਹੈ ਸੂਟ ਦੀ। ਸੇਲ PRICE ਦੇ ਵਿੱਚ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਸੂਟ, ਸਾਢੇ ਬਾਰਾਂ ਸੌ ਰੁਪਏ ਦੀ ਰਹਿਣ ਵਾਲੀ ਹੈ PRICE. ਕਲਰ ਵੀ ਬੜਾ ਪਿਆਰਾ ਜਿਹਾ ਮਿੱਠਾ ਜਿਹਾ ਕਲਰ ਰਹਿਣ ਵਾਲਾ। ਦੇਖੋ ਜੀ, ਤੁਹਾਡੇ ਵਾਸਤੇ ਇਹ ਆਫਰ ਹੈ। ਇਹਨਾਂ ਦੀ ਜਿਹੜੀ PRICE ਪਹਿਲਾਂ ਬਹੁਤ ਅਪ ਸੀ, ਹੁਣ ਤੁਹਾਡੇ ਵਾਸਤੇ ਆਫਰ ਦੇ ਵਿੱਚ ਲੈ ਕੇ ਆਏ ਆ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ ਜੀ।
ਠੀਕ ਹੈ ਜੀ। ਅਗਲਾ ਸੂਟ ਦੇਖੋ ਜੀ, ਇਹ ਵੀ COTTON ਦਾ ਸੂਟ ਹੈ, ਕੇਸਰ ਕਰਾਚੀ ਹੈ ਜੀ। ਇਹ ਕੇਸਰ ਕਰਾਚੀ ਦੇ ਵਿੱਚ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਸੂਟ। COTTON ਸਟੱਫ ਹੈ, ਸ਼ਰਟ ਦੇ ਵਿੱਚ ਵੀ ਛੋਟੇ ਛੋਟੇ ਫਲਾਵਰ ਬਣੇ ਹੋਏ ਆ, ਘੇਰੇ ਦੇ ਉੱਪਰ ਵਰਕ ਹੋਇਆ। ਦੇਖੋ ਜੀ, ਪੈਚ ਵਰਕ ਹੋਇਆ, ਔਰਗੈਂਜ਼ਾ ਲਾ ਕੇ ਪੈਚ ਵਰਕ ਹੋਇਆ ਘੇਰੇ ਦੇ ਉੱਪਰ। ਬੜਾ ਪਿਆਰਾ ਜਿਹਾ ਸੂਟ ਹੈ। ਪਲੇਨ ਰਹਿਣ ਵਾਲੀ ਇਹਦੇ ਨਾਲ ਬਾਟਮ, ਪਲੇਨ ਬਾਟਮ ਰਹਿਣ ਵਾਲੀ ਹੈ। ਬੜਾ ਪਿਆਰਾ ਜਿਹਾ ਕੇਸਰ ਕਰਾਚੀ ਦੇ ਵਿੱਚ ਸੂਟ ਹੈ ਜੀ। ਇਹਦੇ ਨਾਲ ਜਿਹੜੀ ਦੁਪੱਟਾ ਰਹਿਣ ਵਾਲਾ ਹੈ, COTTON ਮਸਲੀਨ ਦਾ ਰਹੂਗਾ। ਬੜਾ ਸ਼ਾਨਦਾਰ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ ਹੈ। ਤੁਹਾਨੂੰ ਖੋਲ ਕੇ ਦਿਖਾਵਾਂਗੇ ਦੁਪੱਟਾ। PRICE ਤੁਹਾਨੂੰ ਦੇ ਰਹੇ ਹਾਂ ਸਿਰਫ ਅਸੀਂ ਅੱਠ ਸੌ ਪਚਾਨਵੇਂ ਦੇ ਵਿੱਚ। ਠੀਕ ਹੈ ਜੀ, ਅੱਠ ਸੌ ਪਚਾਨਵੇਂ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। COTTON ਮਸਲੀਨ ਦਾ ਰਹਿਣ ਵਾਲਾ ਦੁਪੱਟਾ, ਬੜਾ ਪਿਆਰਾ ਜਿਹਾ ਸੂਟ ਹੈ। ਦੇਖੋ ਜੀ, ਆਫਰ ਦੇ ਵਿੱਚ ਰਹਿਣ ਵਾਲਾ ਸੂਟ। ਇਹ ਵਾਲਾ ਰਹਿਣ ਵਾਲਾ ਦੁਪੱਟਾ, ਬੜਾ ਪਿਆਰੀ ਜਿਹੀ ਲੁੱਕ ਵਿੱਚ ਆਉਣ ਵਾਲਾ ਦੁਪੱਟਾ, ਸਰਦਾਰੀ ਸੂਟ ਹੈ ਜੀ। ਨੀਚੇ ਪੈਚ ਵਰਕ ਹੈ, ਦੇਖ ਸਕਦੇ ਹੋ ਤੁਸੀਂ, ਔਰਗੈਂਜ਼ਾ ਲਾ ਕੇ ਪੈਚ ਵਰਕ ਹੈ ਜੀ। ਅੱਠ ਸੌ ਪਚਾਨਵੇਂ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਆਫਰ ਦੇ ਵਿੱਚ ਲੈ ਸਕਦੇ ਹੋ। ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ। ਅਗਲਾ ਸੂਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਸੂਟ ਲੈ ਕੇ ਆਏ ਆ। ਇਹ ਰਹਿਣ ਵਾਲਾ ਰਸ਼ੀਆ ਬ੍ਰਾਂਡ ਦਾ ਜੀ, COTTON ਲਾਉਣ ਹੈ, ਵਿਦ ਵਰਕ ਹੈ ਜੀ। ਸੂਟ ਦੇ ਉੱਪਰ ਤੁਹਾਨੂੰ ਵਰਕ ਮਿਲਣ ਵਾਲਾ। ਦੇਖੋ ਜੀ, ਇਹ ਵਾਲਾ ਨੀਚੇ ਘੇਰੇ ਦੇ ਉੱਪਰ ਵਰਕ ਆਉਣ ਵਾਲਾ। ਦੇਖੋ, ਐਦਾਂ ਦੇ ਅਸੀਂ ਪ੍ਰਿੰਟਡ ਸੂਟ ਲੈ ਕੇ ਖੁਦ ਵਰਕ ਕਰਵਾਉਣੇ ਆ। ਅਸੀਂ ਤੁਹਾਨੂੰ ਸੂਟ ਦੇ ਰਹੇ ਹਾਂ ਆਫਰ PRICE ਦੇ ਵਿੱਚ, ਹੈਂਡ ਵਰਕ ਟੱਚ ਵੀ ਹੈ। ਦੇਖੋ ਕਿੰਨਾ ਸੋਹਣਾ ਵਰਕ, ਪੂਰੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਜੀ। ਬਹੁਤ ਪਿਆਰਾ ਸੂਟ ਰਹਿਣ ਵਾਲਾ ਹੈ, ਆਫਰ ਦੇ ਵਿੱਚ ਲੈ ਕੇ ਆਏ ਆ ਜੀ। ਇਹ ਵਾਲੇ ਉੱਪਰ ਘੇਰੇ ਉੱਪਰ ਫਲਾਵਰ ਆਉਣੇ ਆ। ਦੇਖੋ, ਜੇਕਰ ਤੁਸੀਂ ਐਦਾਂ ਦਾ ਵਰਕ ਉੱਪਰ ਸੂਟ ਦੇ ਕਰਵਾਉਣੇ ਹੋ ਤਾਂ ਤੁਹਾਨੂੰ ਬਾਰਾਂ ਤੇਰਾਂ ਸੌ ਰੁਪਏ ਦੇ ਵਿੱਚ ਇਹ ਵਾਲਾ ਸੂਟ ਤੇ ਵਰਕ ਹੋਊਗਾ। ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਬਹੁਤ ਪਿਆਰੀ ਫਿਨਿਸ਼ਿੰਗ ਹੈ, ਹੈਂਡ ਟੱਚ ਵੀ ਹੈ ਸੂਟ। ਘੇਰਾ ਦੇਖੋ ਰੈਡੀ ਹੋਇਆ, ਕਿੰਨਾ ਸੋਹਣਾ ਘੇਰਾ ਰੈਡੀ ਹੋਇਆ। ਠੀਕ ਹੈ ਜੀ, ਪ੍ਰਿੰਟਡ ਸੂਟ ਰਹਿਣ ਵਾਲਾ ਆਲ ਓਵਰ, ਰਸ਼ੀਆ ਬ੍ਰਾਂਡ ਦਾ COTTON ਲਾਉਣ ਹੈ ਜੀ। ਦੇਖ ਸਕਦੇ ਹੋ, ਰਸ਼ੀਆ ਬ੍ਰਾਂਡ ਦਾ COTTON ਲਾਉਣ ਹੈ। ਬੜਾ ਪਿਆਰਾ ਜਿਹਾ ਰਹਿਣ ਵਾਲਾ ਸੂਟ, ਆਲ ਓਵਰ ਸੂਟ ਰਹੂਗਾ, ਵਿਦ ਮਸਲੀਨ ਦੁਪੱਟਾ ਰਹੂਗਾ ਜੀ, ਵਿਦ ਮਸਲੀਨ ਦੁਪੱਟਾ ਰਹੂਗਾ। PRICE ਤੁਹਾਨੂੰ ਦੇ ਰਹੇ ਹਾਂ ਸੂਟ ਦੀ ਸਿਰਫ ਸਾਢੇ ਤੇਰਾਂ ਸੌ ਰੁਪਏ। ਸਾਢੇ ਤੇਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਵਾਲਾ ਅਸੀਂ ਸੂਟ ਦੇ ਰਹੇ ਹਾਂ ਜੀ।
ਦੇਖੋ, ਆਫਰ PRICE ਦੇ ਵਿੱਚ ਦੇ ਰਹੇ ਹਾਂ। ਤੁਸੀਂ ਤੇਰਾਂ ਸੌ ਦੇ ਵਿੱਚ ਤਾਂ ਇੱਦਾਂ ਦਾ ਵਰਕ ਹੀ ਕਰਵਾਉਣੇ ਸੂਟ ਤੇ। ਦੇਖੋ, ਜਦੋਂ ਤੱਕ ਤੁਸੀਂ ਇੱਦਾਂ ਦਾ ਵਰਕ ਕਰਵਾਓਗੇ ਸੂਟ ਉੱਪਰ ਤਾਂ ਤੁਹਾਨੂੰ ਤੇਰਾਂ ਸੌ ਦੇ ਵਿੱਚ ਤਾਂ ਇੱਦਾਂ ਵਰਕ ਹੀ ਕਰਕੇ ਦੇਣਾ ਜੀ। ਬੜਾ ਪਿਆਰਾ ਜਿਹਾ ਸੂਟ ਦੇ ਉੱਪਰ ਵਰਕ ਹੋਇਆ, ਠੀਕ ਹੈ ਜੀ। ਸਾਢੇ ਤੇਰਾਂ ਸੌ ਦੇ ਵਿੱਚ ਤੁਹਾਨੂੰ ਇਹ ਵਾਲਾ ਅਸੀਂ ਸੂਟ ਦੇ ਰਹੇ ਹਾਂ, ਵਿਦ ਮਸਲੀਨ ਦੁਪੱਟਾ ਰਹਿਣ ਵਾਲਾ। ਦੇਖੋ, ਇਹ ਵਾਲਾ ਦੁਪੱਟਾ ਰਹੂਗਾ ਵਿਦ ਮਸਲੀਨ ਦਾ। ਬੜੇ ਪਿਆਰੇ ਜਿਹੇ ਸੂਟ ਲੈ ਕੇ ਆਏ ਅਸੀਂ ਤੁਹਾਡੇ ਵਾਸਤੇ ਆਫਰ PRICE ਦੇ ਵਿੱਚ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਦੇਖੋ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਕਾਫੀ ਡਿਮਾਂਡ ਵੀ ਰਹੀ ਹੈ ਇਹ ਵਾਲੇ ਪ੍ਰਿੰਟ ਦੀ। ਇਹਦੇ ਵਿੱਚ ਇੱਕ ਤੁਹਾਨੂੰ ਹੋਰ ਕਲਰ ਮਿਲਣ ਵਾਲਾ, ਉਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਸੂਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜਿਹੀ ਲੁੱਕ ਆਉਣ ਵਾਲੀ ਹੈ। ਵਿਦ ਮਸਲੀਨ ਹੈ ਜੀ, COTTON ਲਾਅਨ ਹੈ, ਰਸ਼ੀਆ ਦਾ COTTON ਲਾਅਨ ਹੈ ਜੀ। ਦੇਖੋ, ਅਗਲਾ ਕਲਰ ਚੈੱਕ ਕਰੋ ਜੀ। ਇੱਕ ਇਹ ਵਾਲਾ ਕਲਰ ਮਿਲਣ ਵਾਲਾ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਘੇਰਾ ਤੁਸੀਂ ਦੇਖ ਸਕਦੇ ਹੋ, ਘੇਰੇ ਦੇ ਉੱਪਰ ਵਰਕ ਹੋਇਆ, ਹੈਂਡ ਵਰਕ ਟੱਚ ਵੀ ਹੈ ਜੀ। ਦੇਖੋ, ਐਦਾਂ ਦਾ ਤੁਸੀਂ ਵਰਕ ਕਰਵਾਓਗੇ, ਤੁਹਾਨੂੰ ਬਾਰਾਂ ਤੇਰਾਂ ਸੌ ਰੁਪਏ ਦੇ ਵਿੱਚ ਇਹ ਵਰਕ ਹੋਊਗਾ ਜੀ। ਅਸੀਂ ਤੁਹਾਨੂੰ ਪੂਰਾ ਵਿਦ ਦੁਪੱਟਾ ਸੂਟ ਦੇ ਰਹੇ ਹਾਂ ਸਿਰਫ ਸਾਢੇ ਤੇਰਾਂ ਸੌ ਦੇ ਵਿੱਚ, ਉਹ ਵੀ COTTON ਲਾਅਨ ਰਸ਼ੀਆ ਦਾ ਜੀ, COTTON ਲਾਅਨ ਰਸ਼ੀਆ ਦਾ। ਦੇਖੋ, ਇਹ ਵਾਲਾ ਵੀ ਵਰਕ ਘੇਰੇ ਉੱਪਰ ਆਉਣ ਵਾਲੇ ਫਲਾਵਰ ਹੈ ਜੀ। ਨੀਚੇ ਘੇਰਾ ਰੈਡੀ ਹੋਇਆ, ਇਹ ਨੈਕ ਉੱਪਰ ਫਲਾਵਰ ਆਊਗਾ ਜੀ। ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ, ਪ੍ਰਿੰਟ ਵੀ ਬੜਾ ਪਿਆਰਾ ਜਿਹਾ, ਰਸ਼ੀਆ ਦਾ ਰਹਿਣ ਵਾਲਾ, COTTON ਲਾਅਨ ਸਰਦਾਰੀ ਸੂਟ ਹੈ ਜੀ, ਸਰਦਾਰੀ ਸੂਟ ਰਹਿਣ ਵਾਲਾ, ਵਿਦ ਮਸਲੀਨ ਦੁਪੱਟਾ ਮਿਲਣ ਵਾਲਾ ਤੁਹਾਨੂੰ ਇਹਦੇ ਨਾਲ ਵਿਦ ਮਸਲੀਨ ਦੁਪੱਟਾ ਮਿਲੂਗਾ ਜੀ। ਇਹ ਵਾਲਾ ਮਸਲੀਨ ਦਾ ਦੁਪੱਟਾ ਮਿਲਣ ਵਾਲਾ, ਬੜਾ ਪਿਆਰਾ ਜਿਹਾ ਦੁਪੱਟਾ ਹੈ ਮਸਲੀਨ ਦਾ। ਤੇ ਤੁਹਾਨੂੰ PRICE ਦੇ ਰਹੇ ਹਾਂ ਸਿਰਫ ਸਾਢੇ ਤੇਰਾਂ ਸੌ। ਸਾਢੇ ਤੇਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਰਸ਼ੀਆ ਦਾ COTTON ਲਾਅਨ ਵਿਦ ਵਰਕ ਤੇ ਵਿਦ ਮਸਲੀਨ ਦੁਪੱਟਾ ਜੀ। ਦੇਖੋ, ਇਹ ਵਾਲਾ ਮਸਲੀਨ ਦਾ ਸੇਮ ਪ੍ਰਿੰਟ ਦਾ ਰਹਿਣ ਵਾਲਾ ਦੁਪੱਟਾ, ਬਹੁਤ ਪਿਆਰਾ ਸੂਟ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਇਹ ਵਾਲੇ ਸੂਟ ਬਾਏ ਕਰ ਸਕਦੇ ਹੋ। ਬਹੁਤ ਪਿਆਰੇ ਸੂਟ ਰਹਿਣ ਵਾਲੇ ਆ ਜੀ। ਅਗਲਾ ਸੂਟ ਚੈੱਕ ਕਰੋ ਜੀ। ਇਹ ਵੀ ਰਸ਼ੀਆ ਬ੍ਰਾਂਡ ਦਾ ਸੂਟ ਹੈ ਜੀ। ਦੇਖ ਸਕਦੇ ਹੋ, ਨੀਚੇ ਘੇਰੇ ਦੇ ਉੱਪਰ ਵਰਕ ਹੋਇਆ, ਇਹ ਵਾਲਾ ਵਰਕ ਘੇਰੇ ਦੇ ਉੱਪਰ ਆਉਣ ਵਾਲਾ।
ਦੇਖੋ ਜੀ, ਇਹ ਵਾਲਾ ਵਰਕ ਘੇਰੇ ਉੱਪਰ ਆਣਾ, ਉੱਪਰ ਵੇਲ ਬਣੀ ਹੋਈ ਹੈ, ਘੇਰੇ ਦਾ ਡਿਜ਼ਾਈਨ ਹੈ ਜੀ। ਇੱਕ ਹੋਰ ਉੱਪਰ ਵਰਕ ਹੋਇਆ। ਦੇਖੋ, ਬੜਾ ਪਿਆਰਾ ਜਿਹਾ ਘੇਰਾ ਰੈਡੀ ਹੋਇਆ ਇਹ ਵਾਲੇ ਸੂਟ ਦਾ। ਠੀਕ ਹੈ ਜੀ, ਸਰਦਾਰੀ ਸੂਟ ਰਹਿਣ ਵਾਲਾ। ਐਦਾਂ ਇਹ ਘੇਰਾ ਰੈਡੀ ਹੋਇਆ, ਬੜਾ ਪਿਆਰਾ ਜਿਹਾ ਘੇਰਾ ਰੈਡੀ ਹੋਇਆ ਜੀ। ਪਲੇਨ ਰਹਿਣ ਵਾਲੀ ਹੈ ਬਾਟਮ, ਸੈਲਫ ਪ੍ਰਿੰਟ ਦਾ ਸੂਟ ਰਹਿਣ ਵਾਲਾ, ਸੈਲਫ ਪ੍ਰਿੰਟ ਦਾ ਸੂਟ ਰਹਿਣ ਵਾਲਾ। ਇਹ ਵਾਲੀ ਪਲੇਨ ਰਹਿਣ ਵਾਲੀ ਹੈ, ਪਿਓਰ COTTON ਦੇ ਵਿੱਚ ਬਾਟਮ। ਇਹਦੇ ਨਾਲ ਵੀ ਤੁਹਾਨੂੰ ਮਸਲੀਨ ਦਾ ਦੁਪੱਟਾ ਮਿਲੂਗਾ, ਬੜਾ ਪਿਆਰਾ ਜਿਹਾ ਮਸਲੀਨ ਦਾ ਦੁਪੱਟਾ ਮਿਲਣ ਵਾਲਾ ਜੀ। PRICE ਅਸੀਂ ਉਹੀ ਰੱਖੀ ਹੈ ਜੀ, ਸਿਰਫ ਸਾਢੇ ਤੇਰਾਂ ਸੌ ਦੇ ਵਿੱਚ। ਦੇਖੋ, ਮਸਲੀਨ ਦਾ ਦੁਪੱਟਾ ਦੁਪੱਟਾ ਮਿਲ ਰਿਹਾ ਤੁਹਾਨੂੰ, ਵਿਦ ਵਰਕ ਹੈ ਜੀ। ਸਟੱਫ ਬਹੁਤ ਵਧੀਆ, COTTON ਲਾਉਣ ਹੈ ਜੀ। ਇਹ ਵਾਲਾ ਤੁਹਾਨੂੰ ਮਸਲੀਨ ਦਾ ਦੁਪੱਟਾ ਮਿਲ ਰਿਹਾ ਇਹਦੇ ਨਾਲ। ਬੜਾ ਪਿਆਰਾ ਜਿਹਾ ਸੂਟ ਹੋਣਾ ਰੈਡੀ ਬਣ ਕੇ, ਬਹੁਤ ਪਿਆਰਾ ਸੂਟ ਹੈ ਵਿਦ ਮਸਲੀਨ ਦੁਪੱਟਾ, ਸ਼ਾਨਦਾਰ ਦੁਪੱਟਾ ਰਹਿਣ ਵਾਲਾ ਹੈ। ਸਿਰਫ ਸਾਢੇ ਤੇਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਸਾਰੇ ਸੂਟ ਰਹਿਣ ਵਾਲੇ ਆ ਬ੍ਰਾਂਡਡ, ਤੁਹਾਨੂੰ ਕੋਈ ਵੀ ਸੂਟ ਇੱਦਾਂ ਦਾ ਨਹੀਂ ਦਿਖਾਇਆ ਜੋ ਬਿਨਾਂ ਬ੍ਰਾਂਡ ਤੋਂ ਹੋਵੇ। ਜਿੰਨੇ ਵੀ ਸੂਟ ਦਿਖਾਏ ਆ, ਸਾਰੇ ਬ੍ਰਾਂਡਡ ਸੂਟ ਹੈ ਤੇ PRICE ਤੁਹਾਨੂੰ ਦੇ ਰਹੇ ਹਾਂ ਸਿਰਫ ਹੋਲਸੇਲ ਦੇ ਵਿੱਚ, ਹੋਲਸੇਲ ਤੁਹਾਨੂੰ PRICE ਦੇ ਰਹੇ ਨੇ ਸੂਟਾਂ ਦੀ। ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਜੇਕਰ ਤੁਹਾਨੂੰ ਮੇਰਾ ਸੂਟ ਪਸੰਦ ਆਏ ਹੋਣ, ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਜਿਹੜੀ ਤੁਸੀਂ ਬੈਲ ਆਈਕਨ ਜਿਹੜਾ ਬਟਨ ਆ, ਉਹ ਵੀ ਪ੍ਰੈਸ ਕਰਿਓ, ਤਾਂ ਕਿ ਜਿਹੜੀ ਅਸੀਂ ਡੇਲੀ ਅਪਲੋਡ ਕਰਦੇ ਹਾਂ ਵੀਡੀਓ, ਤੁਹਾਡੀ ਕੋਈ ਵੀ ਸਕਿਪ ਨਾ ਹੋਵੇ। ਧੰਨਵਾਦ ਜੀ।